ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ, ਉੱਥੇ ਹੀ ਕੁਝ ਕਿਸਾਨ ਜਥੇਬੰਦੀਆਂ ਨੇ ਵੱਲੋਂ ਆਪਣੀ ਰਾਜਨੀਤਿਕ ਪਾਰਟੀ ਵੀ ਬਣਾ ਲਈ ਗਈ ਹੈ। ਤਾਂ ਦੂਸਰੇ ਪਾਸੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਿਸਾਨਾਂ ਦੇ ਮਤ ਅਲੱਗ-ਅਲੱਗ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਵੀ ਵੱਡਾ ਫੈਸਲਾ ਲਿਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਉਹਨਾਂ ਨੇ ਕਿਹਾ ਹੈ ਕਿ ਵਿਧਾਨ ਸਭਾ ਚੋਣਾਂ ਨਹੀਂ ਲੜਨਗੇ ਅਤੇ ਨਾ ਹੀ ਕਿਸੇ ਪਾਰਟੀ ਨੂੰ ਸਮਰਥਨ ਕਰਨਗੇ।
ਹੈ ਕਿਸ ਚੀਜ਼ ਦੀ ਮੀਟਿੰਗ ਕੀਤੀ ਹੈ ਔਰ ਉਸ ਮੀਟਿੰਗ ਦਾ ਸ- ਸੱਟਾ ਕੀ ਨਿਕਲਿਆ?
ਇਦੋਂ ਪਹਿਲਾਂ ਵੀ ਅਸੀਂ ਇਦੋਂ ਇਦੋਂ ਪਹਿਲਾਂ ਵੀ ਮੀਟਿੰਗ ਕੀਤੀ ਸੀ, ਅੱਜ ਵੀ ਅਸੀਂ ਮੰਥਨ ਕੀਤਾ ਵੀ ਆ ਰਹੀਆਂ ਚੋਣਾਂ ਵਿੱਚ ਕੀ ਕਰਨਾ।
ਸੱਟਾ ਸੱਟਾ
ਅਸੀਂ ਨੱਬੇ ਪਰਸੈਂਟ ਲੋਕਾਂ ਨੇ ਕਿਹਾ ਵੀ ਸਾਨੂੰ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ, ਇਸ ਕਰਕੇ ਅਸੀਂ ਚੋਣਾਂ ਨਹੀਂ ਲੜਾਂਗੇ। ਇਹ ਸਾਡਾ ਫੈਸਲਾ। ਸਾਡਾ ਸੰਯੁਕਤ ਮੋਰਚਾ ਜਿਹੜਾ ਆਲ ਇੰਡੀਆ ਬਣਿਆ, ਉਹਦਾ ਵੀ ਮੈਂ ਮੈਂਬਰ ਹਾਂ, ਉਹਨਾਂ ਦਾ ਵੀ ਇਹੀ ਸਾਨੂੰ ਫੈਸਲਾ ਹੈ। ਇਸ ਕਰਕੇ ਅਸੀਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਬਈ ਪਹਿਲਾਂ ਹੀ ਪਿੰਡਾਂ ਵਿੱਚ ਚੋਣਾਂ ਨੇ ਬੜੀ ਫੁੱਟ ਪਾਈ ਹੋਈ ਆ। ਕਦੇ ਪੰਚਾਇਤ ਦੀਆਂ ਚੋਣਾਂ ਆ ਗਈਆਂ, ਕਦੇ ਜ਼ਿਲ੍ਹਾ ਪ੍ਰੀਸ਼ਦ, ਕਦੇ ਬਲਾਕ ਪ੍ਰੀਸ਼ਦ, ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿੰਨੀਆਂ ਕੁ ਚੋਣਾਂ ਆਈ ਜਾਂਦੀਆਂ, ਉਹ ਫੁੱਟ ਪਾਈ ਜਾਂਦੀਆਂ।
ਲੱਖੋਵਾਲ ਸਾਹਿਬ, ਪਰ ਮੀਟਿੰਗਾਂ ਤਾਂ ਲਗਾਤਾਰ ਜਾਰੀ ਨੇ ਕਿਸਾਨ ਜਥੇਬੰਦੀਆਂ ਦੀਆਂ ਹੀ। ਅ, ਕੁਝ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ, ਪਰ ਕੁਝ ਕਿਸਾਨ ਜਥੇਬੰਦੀਆਂ ਕਹਿੰਦੀਆਂ ਅਸੀਂ ਚੋਣਾਂ ਲੜਾਂਗੇ। ਕੀ ਸਹਿਮਤੀ ਬਣ ਪਾਊਗੀ ਸਾਰੇ ਸੰਯੁਕਤ ਮੋਰਚੇ ਦੀ?
ਮੁਸ਼ਕਲ ਆ ਸਹਿਮਤੀ ਬਣਨੀ, ਕੋਸ਼ਿਸ਼ ਕਰਾਂਗੇ ਸਹਿਮਤੀ ਬਣ ਜੇ, ਚੋਣਾਂ ਨਾ ਲੜੀਆਂ ਜਾਣ, ਕਿਉਂਕਿ ਜਿਹੜੀਆਂ ਯੂਨੀਅਨਾਂ ਹੁੰਦੀਆਂ ਨੇ ਇਹ ਬਹੁਤ ਘੱਟ ਚੋਣਾਂ 'ਚ ਜਾਂਦੀਆਂ ਨੇ। ਜਿੱਥੇ ਜਾਂਦੀਆਂ ਨੇ, ਤਜਰਬਾ ਮੇਰਾ ਸਾਰੀ ਜ਼ਿੰਦਗੀ ਦਾ, ਸਾਡੀ ਕਰਨਾਟਕਾ ਨੇ ਲੜੀ, ਮਹਾਰਾਸ਼ਟਰ ਨੇ ਲੜੀ, ਅੱਜ ਯੂਪੀ ਵਾਲਿਆਂ ਨੇ ਲੜੀ, ਹਰਿਆਣੇ ਵਾਲਿਆਂ ਨੇ ਲੜੀ, ਸਾਰੇ ਹਾਰੇ ਹੀ ਆ, ਜ਼ਮਾਨਤਾਂ ਜ਼ਬਤ ਹੋਈਆਂ ਨੇ। ਸਾਨੂੰ ਪ੍ਰੈਸ਼ਰ ਗਰੁੱਪ ਹੀ ਰੱਖਣਾ ਚਾਹੀਦਾ। ਆਹ ਜਿਹੜਾ ਅਸੀਂ ਮੋਰਚਾ ਲਾਇਆ ਦਿੱਲੀ ਦੇ ਬਾਰਡਰ 'ਤੇ, ਕੀ ਇਹਦੇ 'ਚ ਇਕੱਲੇ ਕਿਸਾਨ ਹੀ ਗਏ ਆ? ਇਹਦੇ ਵਿੱਚ ਸਮੂਹ ਜਨਤਾ ਗਈ ਆ ਸਾਰੀ, ਸਾਰਾ ਹਿੰਦੁਸਤਾਨ ਗਿਆ, ਸਾਰੇ ਹਿੰਦੁਸਤਾਨ ਦੀ ਪ੍ਰੈਸ ਗਈ ਹੈ, ਸਾਰੇ ਹਿੰਦੁਸਤਾਨ ਦੇ ਬੁੱਧੀਜੀਵੀ ਗਏ ਨੇ, ਸਾਰੇ ਲੇਬਰ ਗਈ ਹੈ, ਸਾਰੇ ਰਾਈਟਰ ਗਏ ਨੇ, ਆਈ ਏ ਐਸ ਤੱਕ ਗਏ ਆ, ਡਾਕਟਰ ਗਏ ਆ, ਲੰਗਰ ਚਲਾਏ ਨੇ ਲੋਕਾਂ ਨੇ। ਇਹ ਕੀ ਕਿਸਾਨ ਯੂਨੀਅਨ ਦਾ ਮੋਰਚਾ ਸੀ? ਇਸੇ ਲਈ ਅਸੀਂ ਇਹ ਭਾਈਚਾਰਾ ਕਾਇਮ ਰੱਖਾਂਗੇ।
ਕੀ ਇਹ ਇਕੱਲੇ ਪੰਜਾਬ ਦਾ ਮੋਰਚਾ ਸੀ? ਕਿਉਂਕਿ ਜਿਹੜੇ ਹੁਣ ਰੌਲਾ ਪਾਉਂਦੇ ਆ, ਇਹ ਤਾਂ ਪੰਜਾਬ 'ਚ ਬਹਿ ਗਏ ਸੀ। ਜਿਹੜੇ ਹੁਣ ਇਲੈਕਸ਼ਨ ਲੜਦੇ ਆ, ਅਸੀਂ ਸਭ ਤੋਂ ਪਹਿਲਾਂ ਗਏ ਆ ਜਿੱਥੇ ਫਿਰ ਸਾਨੂੰ ਹਰਿਆਣਾ ਮਿਲਿਆ। ਅਸੀਂ ਸਿੱਧੇ ਹੀ ਅੰਬਾਲੇ ਚਲੇ ਗਏ ਇੱਥੋਂ, ਉੱਥੇ ਹਰਿਆਣੇ ਵਾਲੇ ਮਿਲ ਗਏ ਸਾਨੂੰ। ਕਿੱਥੇ ਹਰਿਆਣੇ ਤੇ ਪੰਜਾਬ ਨੂੰ ਲੜਾਈ ਜਾਂਦੇ ਸੀ ਪਾਣੀਆਂ ਦੇ ਮੁੱਦੇ ਤੇ, ਕਿੱਥੇ ਉਹਨਾਂ ਨੇ ਲੰਗਰ ਲਾਏ ਆ, ਉਹਨਾਂ ਨੇ ਬੈਰੀਕੇਡ ਤੋੜੇ ਆ, ਉੱਥੇ ਲੜੇ ਨੇ। ਉੱਥੇ ਨਿਹੰਗ ਸਿੰਘ ਵੀ ਗਏ ਨੇ, ਉੱਥੇ ਬਾਕੀ ਸਾਰੀਆਂ ਪਾਰਟੀਆਂ ਗਈਆਂ ਨੇ, ਤਾਂ ਮੋਰਚਾ ਹੀ ਚੱਲਿਆ। ਤੇ ਜੇ ਉੱਥੇ ਨਿਹੰਗ ਸਿੰਘ ਨਾ ਹੁੰਦੇ ਨਾ, ਜ਼ਿਆਦਾ ਪੰਜ ਸੌ ਗੁੰਡਾ ਮੋਦੀ ਨੇ ਉੱਥੇ ਭੇਜਿਆ ਸੀ, ਕਟਾਪਾ ਚੜ੍ਹਿਆ ਸੀ, ਤਾਂ ਉਸੇ ਵੇਲੇ ਮੋਰਚਾ ਇਹ ਖੇਡ ਦਿੰਦੇ।
ਆ ਰਿਹਾ ਫਰੇਮ।
ਜਦ ਮੋਦੀ ਨੂੰ ਇਹ ਪਤਾ ਲੱਗਿਆ ਵੀ ਸਾਰਾ ਦੇਸ਼ ਹੀ ਉਲਟ ਹੋ ਗਿਆ, ਇਕੱਲੇ ਕਿਸਾਨ ਨਹੀਂ ਸਾਰਾ ਦੇਸ਼, ਅਮਰੀਕਾ ਦੇ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ, ਔਰ ਦੁਨੀਆ ਦੇ ਪ੍ਰਾਈਮ ਮਿਨਿਸਟਰ ਨੇ ਪ੍ਰੈਸ਼ਰ ਪਾਇਆ, ਤਾਂ ਮੋਦੀ ਨੇ ਤਿੰਨ ਕਾਨੂੰਨ ਵਾਪਸ ਲਏ ਨੇ। ਪਰ ਅਜੇ ਵੀ ਐਮ ਐਸ ਪੀ ਤੇ ਕਮੇਟੀ ਬਣਨ ਵਾਲੀ ਗੱਲ ਰਹਿੰਦੀ ਹੈ, ਝੂਠੇ ਕੇਸ ਵਾਪਸ ਕਰਾਉਣ ਦੀ ਰਹਿੰਦੀ ਆ, ਜਿਹੜੇ ਸ਼ਹੀਦ ਹੋਏ ਬੰਦੇ ਉਹਨਾਂ ਨੂੰ ਮੁਆਵਜ਼ਾ ਲੈਣ ਦੀ ਗੱਲ ਰਹਿੰਦੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਲੈਣ ਦੀ ਗੱਲ ਰਹਿੰਦੀ ਆ।
ਲੱਖੋਵਾਲ ਸਾਹਿਬ, ਪਰ ਪੰਜਾਬ
ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਅਸੀਂ ਅਜੇ ਹੋਰ ਲੈਣੀਆਂ ਨੇ। ਇਸ ਕਰਕੇ ਜੇ ਅਸੀਂ ਇਲੈਕਸ਼ਨ ਲੜਾਂਗੇ ਤਾਂ ਉਹ ਮੰਗਾਂ ਨਹੀਂ ਲੈ ਸਕਾਂਗੇ। ਅਸੀਂ ਕਿਸਾਨੀ ਪ੍ਰੈਸ਼ਰ ਨਾਲ ਸਾਰੇ ਦੇਸ਼ ਦੇ ਲੋਕਾਂ ਨੂੰ ਨਾਲ ਲੈ ਕੇ ਆਪਣੀਆਂ ਮੰਗਾਂ ਪੂਰੀਆਂ, ਮੋਦੀ ਤੋਂ ਤਿੰਨ ਕਾਨੂੰਨ ਕਰਾਇਆ, ਬਾਕੀ ਪੂਰੀਆਂ ਕਰਾਉਣੀਆਂ।
ਪਰ
ਉਹ ਵੇਲੇ ਦਾ ਬੰਦਾ ਗਧੇ ਨੂੰ ਬਾਪੂ ਵੀ ਕਹਿੰਦਾ, ਹੁਣ ਉਹਨੂੰ ਵੋਟਾਂ ਦਾ ਕੰਮ ਆ। ਜੇ ਵਾਅਦੇ ਪੂਰੇ ਕਰਨੇ ਸੀ, ਜਦ ਗੁਟਕਾ ਹੱਥ 'ਚ ਲੈ ਕੇ ਅਕਾਲ ਤਖਤ ਹੱਥ ਕਰਕੇ ਇਹਨਾਂ ਦੇ ਆਹੀ ਲੀਡਰ ਨੇ, ਉਹੀ ਨੇ ਸਾਰੇ ਰਾਜੇ ਨੂੰ ਛੱਡ ਕੇ ਗਏ ਨੇ, ਇਹ ਪਹਿਲਾਂ ਕਰ ਦਿੰਦੇ ਸਾਡੇ ਵਾਅਦੇ ਪੂਰੇ। ਹੁਣ ਤਾਂ ਇਹਨਾਂ ਕੋਲ ਟਾਈਮ ਹੀ ਨਹੀਂ, ਨਾ ਪੈਸਾ ਕੋਈ ਵਾਅਦੇ ਪੂਰੇ ਕਰਨਾ। ਹੁਣ ਤਾਂ ਸਾਰੀਆਂ ਪਾਰਟੀਆਂ ਵਾਅਦੇ ਕਰਦੀਆਂ ਨੇ। ਕੇਜਰੀਵਾਲ ਕਹਿੰਦਾ ਹਰ ਬੀਬੀ ਨੂੰ ਤਨਖਾਹ ਲਾ ਦੂੰ, ਕੀ ਉੱਥੇ ਬੀਬੀਆਂ ਨੂੰ ਤਨਖਾਹ ਲਾ ਦਿੱਤੀ ਦਿੱਲੀ? ਪਰ ਮੈਂ ਇਹਦੇ ਜਾਣਾ ਨਹੀਂ ਚਾਹੁੰਦਾ ਬਹੁਤਾ, ਇਹਨਾਂ ਵਾਅਦਿਆਂ 'ਤੇ ਸਾਨੂੰ ਕੋਈ ਵਿਸ਼ਵਾਸ ਨਹੀਂ।
ਕੁੱਲ ਮਿਲਾ ਕੇ ਤੁਸੀਂ ਇਲੈਕਸ਼ਨ ਨਹੀਂ ਲੜੋਗੇ?
ਕੁੱਲ ਮਿਲਾ ਕੇ ਨਹੀਂ ਇਲੈਕਸ਼ਨ ਲੜਾਂਗੇ ਹੀ ਨਹੀਂ, ਕੁੱਲ ਮਿਲਾ ਕੇ ਨਹੀਂ,
ਕੋਈ ਪਾਰਟੀ ਨੂੰ ਕੋਈ ਪਾਰਟੀ ਨੂੰ ਸਪੋਰਟ ਕਿਸੇ ਪਾ-
ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ, ਉਹਨਾਂ ਨੂੰ ਸਮਰਥਨ ਦਿਓਗੇ?
ਨਹੀਂ ਦੇਵਾਂਗੇ, ਕਿਸੇ ਪਾਰਟੀ ਨੂੰ ਵੀ ਨਹੀਂ ਦੇਵਾਂਗੇ।
ਔਰ ਜਿਹੜਾ ਅਹ, ਕੀਰਤੀ ਕਿਸਾਨ ਯੂਨੀਅਨ ਨੇ ਕਿਹਾ ਵਾ ਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਹੈਗਾ ਵਾ, ਜਿੱਦਾਂ ਅਸੀਂ ਦੂਜੀ ਪਾਰਟੀਆਂ ਵਿਰੋਧ ਕਰਾਂਗੇ, ਉਦਾਂ ਹੀ ਉਹ ਵੀ ਪਾਰਟੀ ਦਾ ਵਿਰੋਧ ਸਹਿਣ ਵਾਸਤੇ, ਮਤਲਬ ਕਿ ਕਿਸਾਨ ਮੋਰਚੇ ਦਾ ਵਿਰੋਧ ਸਹਿਣ ਵਾਸਤੇ ਤਿਆਰ ਰਹਿਣ।
ਇਹਦੇ 'ਚ ਅਸੀਂ ਇਹਦੇ 'ਚ ਅਸੀਂ ਸਪਸ਼ਟ ਕਹਿਤਾ ਹਰ ਪਿੰਡ ਨੂੰ ਬਈ ਤੁਸੀਂ ਕਿਸਾਨ ਭਾਈਚਾਰਾ ਕਾਇਮ ਰੱਖਣਾ, ਅਤੇ ਪੰਜਾਬ ਵਾਲਿਆਂ ਲੀਡਰਾਂ ਨੂੰ ਵੀ ਕਹਿਤਾ, ਆਪਣੀ ਕਾਰਜਕਾਰਨੀ ਨੂੰ ਵੀ ਕਹਿਤਾ ਵੀ ਕਿਸਾਨਾਂ 'ਚ ਫੁੱਟ ਪੈਂਦੀ ਹੈ, ਕੋਈ ਕਾਂਗਰਸੀ ਆ, ਕੋਈ ਅਕਾਲੀ ਆ, ਕੋਈ ਕਾਮਰੇਡ ਆ, ਕੋਈ ਆਮ ਆਮ ਵਾਲਿਆਂ ਦਾ, ਕੋਈ ਆਪਣੇ ਬੈਂਸ ਭਰਾਵਾਂ ਨੇ ਬਣਾਈ ਆ ਪਾਰਟੀ, ਇਹਨਾਂ ਦਾ ਹੀ ਆ, ਕੋਈ ਕਿਸੇ ਪਾਰਟੀ ਦਾ।
ਤੁਸੀਂ ਵੀ ਇਹੀ ਵਰਡ ਕਹਿੰਦੇ ਜੀ।
ਕਿੰਨੀਆਂ ਸਿਆਸੀ ਪਾਰਟੀਆਂ ਨੇ, ਇਹ ਸਾਨੂੰ ਵੰਡਣਾ ਚਾਹੁੰਦੇ ਆ। ਸਾਡੀ ਬੇਨਤੀ ਆ, ਵੰਡਣਾ ਨਹੀਂ, ਲੜਾਉਣਾ ਚਾਹੁੰਦੇ ਆ। ਪਿੰਡਾਂ 'ਚ ਕਿਸਾਨ ਲੜ ਪੈਂਦਾ ਨਿੱਕੀ ਜਿਹੀ ਗੱਲ ਤੋਂ। ਕਿਸਾਨਾਂ ਨੂੰ ਕਿਹਾ ਕੋਈ ਜਿਹਦੇ ਮਰਜ਼ੀ ਵੋਟ ਪਾਵੇ, ਆਪਦਾ ਜ਼ੋਰ ਲਾ ਲਿਓ, ਅੱਡੋ ਅੱਡ ਜਿਹੜੀਆਂ ਪਾਰਟੀਆਂ ਦੇ ਬੈਠੇ ਆ, ਵੀ ਅਸੀਂ ਵੋਟਾਂ ਲੈਣੀਆਂ ਨੇ, ਕਿਉਂਕਿ ਅਸੀਂ ਨਸ਼ੇ ਬੰਦ ਕਰਾਉਣੇ ਆ। ਹੁਣ ਨਸ਼ਿਆਂ ਦਾ ਵੀ ਸਾਡਾ ਧਰਨਾ ਚੱਲਦਾ ਸੀ, ਕਿਉਂਕਿ ਅਸੀਂ ਤਾਂ ਇੱਥੇ ਦਾ ਕਹਿਤਾ ਰਕੇਸ਼ ਨੇ, ਤੁਸੀਂ ਪੜ੍ਹਿਆ ਨਹੀਂ ਉਹਦਾ, ਬਈ ਅਸੀਂ ਤਾਂ ਛੁੱਟੀ ਤੇ ਭੇਜੇ ਨੇ ਕਿਸਾਨ, ਅਸੀਂ ਦੁਬਾਰਾ ਇਕੱਠੇ ਕਰ ਲੈਣੇ ਆ। ਇਹ ਤੋਂ ਬਾਅਦ ਉਹਨੇ ਤਾਂ ਇੱਥੇ ਤੱਕ ਵੀ ਕਹਿਤਾ, ਆਹ ਬਾਰਡਰ ਤੋਂ ਨਸ਼ਾ ਲੰਘਾਉਂਦਾ ਕੌਣ ਆ ਜੀ? ਪਿੰਡਾਂ 'ਚ ਨਸ਼ਾ ਵਿਕਾਉਂਦਾ ਕੌਣ ਆ ਜੀ? ਸ਼ਹਿਰਾਂ 'ਚ ਨਸ਼ਾ ਵਿਕਾਉਂਦਾ ਕੌਣ ਆ ਜੀ? ਅਸੀਂ ਤਾਂ ਕਹਿੰਦੇ ਹਾਂ ਸਾਡੇ ਨਿਹੰਗਾਂ ਨੂੰ ਹੀ ਦੇ ਦਿਓ ਬਾਰਡਰ, ਇੱਕ ਨਹੀਂ ਨਸ਼ੇ ਵਾਲਾ ਇੱਧਰ ਆਊਗਾ ਤੇ ਨਾ ਪਾਕਿਸਤਾਨ ਦੀ ਆਈ ਹੈ ਆਈ ਹੈ।
ਮੀਟਿੰਗ ਹੋਈ ਆ, ਜਿਹਦੇ 'ਚ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਕਾਰਜਕਾਰੀ ਕਮੇਟੀ ਦੇ ਮੈਂਬਰ ਹਾਜ਼ਰ ਹੋਏ ਨੇ।
ਮੈਂ ਤਾਂ ਕਹਿੰਦਾ ਪਿਓ ਪੁੱਤ ਤੈਨੂੰ ਪਤਾ ਹੀ ਨਸ਼ੇ ਨੂੰ।
ਉਹਦੇ ਵਿੱਚ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ ਵੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਇਸ ਚੋਣਾਂ ਦੇ ਵਿੱਚ ਕੋਈ ਹਿੱਸਾ ਨਹੀਂ ਲਊਗੀ, ਕੋਈ ਆਪਦਾ ਕੈਂਡੀਡੇਟ ਅਸੀਂ ਇੱਥੇ ਨਹੀਂ ਖੜਾ ਕਰਾਂਗੇ। ਇਹ ਅੱਜ ਸਰਬਸੰਮਤੀ ਦੇ ਨਾਲ ਅੱਜ ਇੱਥੇ ਫੈਸਲਾ ਹੋ ਗਿਆ।
ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ, ਉਹਨਾਂ ਬਾਰੇ ਕੀ ਫੈਸਲਾ ਲਿਆ?
ਉਹ ਉਹਨਾਂ ਦੀ ਆਪਦੀ ਰਾਏ ਆ, ਕਿਉਂਕਿ ਹਰ ਇੱਕ ਯੂਨੀਅਨ ਆਪਦਾ ਆਪਦਾ ਵਿਚਾਰ ਆ, ਆਪਦਾ ਆਪਦਾ ਮਤ ਆ, ਉਹ ਲੜ ਸਕਦੀਆਂ ਨੇ ਤੇ ਪਰ ਅਸੀਂ ਨਹੀਂ ਲੜਾਂਗੇ ਤੇ ਨਾ ਅਸੀਂ ਕਿਸੇ ਦੀ ਵਿਰੋਧਤਾ ਕਰਾਂਗੇ।
ਉਹਨਾਂ ਦਾ ਸਮਰਥਨ।
S M Z Punjab ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ ਰਿਪੋਰਟ।